ਸਤਿ ਸ੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਝੋਨੇ ਦੀ ਸਰਕਾਰੀ ਖਰੀਦ, ਜਿਸ ਨੂੰ ਲੈ ਕੇ ਹੁਣ ਜੋ ਪੰਜਾਬ ਸਰਕਾਰ ਕਾਫੀ ਐਕਟਿਵ ਨਜ਼ਰ ਆ ਰਹੀ ਹੈ। ਆ ਤੁਸੀਂ ਫੁਟੇਜ ਦੇਖ ਰਹੇ ਹੋ, ਕੱਲ ਜੋ ਹਸਪੀਟਲ ਚੋਂ ਭਗਵੰਤ ਮਾਨ ਸਾਹਿਬ ਡਿਸਚਾਰਜ ਹੋਏ ਨੇ ਤੇ ਡਿਸਚਾਰਜ ਹੁੰਦਿਆਂ ਹੀ ਉਹਨਾਂ ਨੇ ਜੋ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕਰਤਾ ਤੇ ਪਹਿਲੀ ਮੀਟਿੰਗ ਜੋ ਉਹਨਾਂ ਨੇ ਮੰਤਰੀ ਸਾਹਿਬਾਨਾਂ ਨਾਲ ਤੇ ਹੋਰ ਅਫਸਰਾਂ ਨਾਲ ਕੀਤੀ ਹੈ, ਜੋ ਝੋਨੇ ਦੀ ਸਰਕਾਰੀ ਖਰੀਦ ਦੇ ਪੁਖਤਾ ਇੰਤਜ਼ਾਮ ਸਹੀ ਨੇ ਜਾਂ ਨਹੀਂ, ਉਸ ਦਾ ਜਾਇਜ਼ਾ ਲੈਣ ਵਾਸਤੇ ਉਹਨਾਂ ਨੇ ਬੀਤੇ ਦਿਨ ਇਸ ਮੀਟਿੰਗ ਨੂੰ ਕੀਤਾ। ਤੇ ਇਹ ਮੀਟਿੰਗ ਦਾ ਜੋ ਨਿਚੋੜ ਹੈ, ਉਹ ਸੋਸ਼ਲ ਮੀਡੀਆ ਰਾਹੀਂ ਉਹਨਾਂ ਨੇ ਜਾਣਕਾਰੀ ਦਿੰਦੇ ਕਿਹਾ ਕਿ ਅੱਜ ਜੋ ਝੋਨੇ ਦੀ ਸਰਕਾਰੀ ਖਰੀਦ ਨੂੰ ਲੈ ਕੇ ਅਫਸਰਾਂ ਦੇ ਨਾਲ ਜੋ ਮੀਟਿੰਗ ਕੀਤੀ ਹੈ, ਉਸ ਨੂੰ ਲੈ ਕੇ ਜੋ ਸਾਰੀਆਂ ਤਿਆਰੀਆਂ ਉਹ ਮੁਕੰਮਲ ਨੇ। ਸਰਕਾਰ ਜੋ ਝੋਨਾ ਖਰੀਦਣ ਵਾਸਤੇ ਬਿਲਕੁਲ ਤਿਆਰ ਹੈ ਤੇ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ, ਕਿਸਾਨਾਂ ਦਾ ਦਾਣਾ ਦਾਣਾ ਚੁੱਕਿਆ ਜਾਏਗਾ। ਇਸ ਦੇ ਨਾਲ ਨਾਲ ਜੋ ਸਾਰੇ ਡੀਸੀ ਸਾਹਿਬਾਨਾਂ ਨੂੰ ਵੀ ਮੰਡੀਆਂ ਦੀ ਤਿਆਰੀ ਦਾ ਜਾਇਜ਼ਾ ਲੈਣ ਨੂੰ ਹੋਰ ਕਿਹਾ। ਤੇ ਉਸ ਦੇ ਨਾਲ ਨਾਲ ਜਿਵੇਂ ਕਿ ਆਪਾਂ ਜਾਣਦੇ ਹਾਂ, ਜੋ ਆੜ੍ਹਤੀਆਂ ਤੇ ਸ਼ੈਲਰ ਮਾਲਕਾਂ ਦਾ ਵਿਵਾਦ ਕਾਫੀ ਸਰਕਾਰ ਨਾਲ ਚੱਲ ਰਿਹਾ ਸੀ, ਸੋ ਕਿਸਾਨਾਂ ਦੇ ਨਾਲ ਨਾਲ ਸ਼ੈਲਰ ਵਾਲਿਆਂ ਤੇ ਆੜ੍ਹਤੀਆਂ ਨੂੰ ਵੀ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਏਗੀ। ਇਸ ਗੱਲ ਦਾ ਜੋ ਭਰੋਸਾ ਮਾਨ ਸਰਕਾਰ ਨੇ ਜੋ ਆੜ੍ਹਤੀਆਂ ਤੇ ਸ਼ੈਲਰ ਮਾਲਕਾਂ ਨੂੰ ਵੀ ਦਿੱਤਾ। ਤੇ ਜੋ ਕਿਸਾਨਾਂ ਦੀ ਫਸਲ ਜੇ ਮੰਡੀਆਂ ਦੇ ਵਿੱਚ ਆਉਂਦੇ ਹੀ, ਤੋਲਦੇ ਹੀ ਉਹਨਾਂ ਦੀ ਜੋ ਅਦਾਇਗੀ ਹੈ, ਯਾਨੀ ਕਿ ਜੋ ਪੈਸਾ ਹੈ, ਉਹ ਵੀ ਨਾਲ ਦੀ ਨਾਲ ਉਸ ਦਾ ਭੁਗਤਾਨ ਕੀਤਾ ਜਾਏਗਾ। ਸੋ ਕਾਫੀ ਜੋ ਮੁਸਤੈਦ ਐਕਟਿਵ ਹੁਣ ਪੰਜਾਬ ਸਰਕਾਰ ਝੋਨੇ ਦੀ ਖਰੀਦ ਨੂੰ ਲੈ ਕੇ ਜੋ ਹੋ ਰਹੀ ਹੈ। ਜਿਵੇਂ ਕਿ ਆਪਾਂ ਜਾਣਦੇ ਹਾਂ, ਇੱਕ ਤਰੀਕ ਤੋਂ ਖਰੀਦ ਸ਼ੁਰੂ ਹੋਣੀ ਹੈ ਤੇ ਵਾਰ-ਵਾਰ ਜੋ ਭਗਵੰਤ ਮਾਨ ਸਾਹਿਬ ਵੀ ਜੋ ਨਿੱਜੀ ਤੌਰ ਤੇ ਇਸ ਦੇ ਉੱਪਰ ਜੋ ਆਪਦਾ ਸਪਸ਼ਟੀਕਰਨ ਦੇ ਰਹੇ ਨੇ, ਬਿਆਨ ਦੇ ਰਹੇ ਨੇ ਕਿ ਕਿਸਾਨਾਂ ਨੂੰ ਕੋਈ ਵੀ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ। ਸੋ ਜਿਵੇਂ ਕਿ ਆਪਾਂ ਜਾਣਦੇ ਹਾਂ, ਕਾਫੀ ਇਹਦਾ ਜੋ ਰੇੜਕਾ ਪਹਿਲੇ ਸ਼ੈਲਰ ਮਾਲਕਾਂ ਵੱਲੋਂ, ਆੜ੍ਹਤੀਆਂ ਵੱਲੋਂ ਤੇ ਹੁਣ ਜੋ ਕਿਸਾਨ ਵੀ ਇਸ ਦੇ ਉੱਪਰ ਪ੍ਰਦਰਸ਼ਨ ਕਰ ਰਹੇ ਸੀ। ਬੀਤੇ ਦਿਨ ਜੋ ਅੰਮ੍ਰਿਤਸਰ ਸਾਹਿਬ 'ਚ ਜੋ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ, ਜੋ ਬਾਸਮਤੀ ਝੋਨੇ ਦਾ ਜੋ ਪੂਰਾ ਰੇਟ ਨਾ ਮਿਲਣ ਤੇ ਉਹਨਾਂ ਨੇ ਜੋ ਪੂਰਾ ਸ਼ਹਿਰ ਦੇ ਵਿੱਚ ਜੋ ਬਾਸਮਤੀ ਨੂੰ ਸੜਕਾਂ ਦੇ ਉੱਪਰ ਖਿਲਾਰਿਆ। ਸੋ ਇਸ ਨੂੰ ਲੈ ਕੇ ਸਰਕਾਰ ਕਿਤੇ ਨਾ ਕਿਤੇ ਜੋ ਥੋੜ੍ਹਾ ਸਰਕਾਰ ਦਾ ਵੀ ਡਰ ਦਾ ਮਾਹੌਲ ਸਰਕਾਰ ਦੇ ਵਿੱਚ ਹੈ, ਜਿਸ ਨੂੰ ਲੈ ਕੇ ਵਾਰ-ਵਾਰ ਜੋ ਤਸੱਲੀਆਂ ਜਾਂ ਵਾਰ-ਵਾਰ ਜੋ ਭਰੋਸਾ ਉਹ ਕਿਸਾਨਾਂ ਨੂੰ, ਆੜ੍ਹਤੀਆਂ ਨੂੰ, ਸ਼ੈਲਰ ਮਾਲਕਾਂ ਨੂੰ ਦਿੱਤਾ ਜਾ ਰਿਹਾ, ਤਾਂ ਜੋ ਸਰਕਾਰੀ ਖਰੀਦ ਪੂਰੀ ਸਹੀ ਤਰੀਕੇ ਨਾਲ ਹੋ ਸਕੇ। ਸੋ ਕਿਸਾਨ ਵੀਰੋ, ਇਹ ਜੋ ਵੱਡੀ ਅਪਡੇਟ ਸੀ ਇਸ ਦੇ ਉੱਪਰ ਤੁਹਾਨੂੰ ਦਿੱਤੀ ਹੈ। ਭਗਵੰਤ ਮਾਨ ਸਾਹਿਬ ਨੇ ਆਪ ਜੋ ਸੋਸ਼ਲ ਮੀਡੀਆ ਰਾਹੀਂ ਇਹ ਸਾਰੀ ਜਾਣਕਾਰੀ ਦਿੱਤੀ ਹੈ। ਇਸ ਦੇ ਉੱਪਰ ਤੁਹਾਡੇ ਕੀ ਵਿਚਾਰ ਨੇ? ਤੁਸੀਂ ਵੀ ਆਪਦੇ ਵਿਚਾਰ ਸਾਂਝੇ ਕਰ ਸਕਦੇ ਹੋ। ਕਿੱਦਾਂ ਦਾ ਸਿਸਟਮ ਅੱਗੇ ਤੋਂ ਰਹਿਣਾ ਚਾਹੀਦਾ? ਕੀ ਇਹ ਮੌਕੇ ਤੇ ਆ ਕੇ ਜੋ ਹਜੇ ਵੀ ਤਿਆਰੀਆਂ ਪੂਰੀਆਂ ਤਰ੍ਹਾਂ ਜੋ ਨਹੀਂ ਹੋ ਰਹੀਆਂ, ਇਸ ਦੇ ਉੱਪਰ ਤੁਸੀਂ ਵੀ ਆਪਦੇ ਜੋ ਵਿਚਾਰ ਦੇ ਸਕਦੇ ਹੋ। ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ Farmer's Welfare Hub ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।